ਤੁਸੀਂ ਦੇਖ ਰਹੇ ਹੋ VANDE BHARAT LIVE TV NEWS। ਇਸ ਵਕਤ ਅਸੀਂ ਮੌਜੂਦ ਹੈ ਜਲੰਧਰ ਗੜਾ ਦੇ ਵਿੱਚ, ਜਿੱਥੇ ਕਿ ਪਿਛਲੇ ਹਫਤੇ ਪੁਲਵਾਮਾ ਆਤੰਕਵਾਦੀ ਹਮਲੇ ਵਿੱਚ 30 ਨਿਹੱਥੇ ਲੋਕਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਉਸੇ ਦੇ ਮੱਦੇਨਜ਼ਰ ਅੱਜ ਗੜਾ ਜਲੰਧਰ ਵੱਲੋਂ ਕੈਂਡਲ ਮਾਰਚ ਕੱਢਿਆ ਗਿਆ ਹੈ। ਆਓ ਅਸੀਂ ਬੱਬੂ ਭਗਤ ਨਾਲ ਗੱਲਬਾਤ ਕਰਦੇ ਹਾਂ।
ਪਾਕਿਸਤਾਨ, ਪਾਕਿਸਤਾਨ, ਆਤੰਕਵਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਆਤੰਕਵਾਦ, ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ, ਆਤੰਕਵਾਦ, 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 ਮੁਰਦਾਬਾਦ, ਆਤੰਕਵਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ।
ਭਾਈ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਬੱਬੂ ਭਗਤ ਹੈ ਜੀ ਔਰ ਮੈਂ ਗੜੇ ਦਾ ਰਹਿਣ ਵਾਲਾ ਜੀ।
ਭਾਈ, ਸਰਕਾਰ ਪਿਛਲੇ ਹਮਲੇ ਵਿੱਚ 30 ਨਿਹੱਥੇ ਲੋਕਾਂ ਨੂੰ ਮਾਰ ਦਿੱਤਾ ਗਿਆ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਕੋਲੋਂ ਇਹੀ ਮੰਗ ਕਰਦੇ ਹਾਂ ਜੀ, ਜਿਸ ਤਰ੍ਹਾਂ ਉਹਨਾਂ ਨੇ ਚੁੱਪਚਾਪ ਹਮਲਾ ਕੀਤਾ, ਤੁਸੀਂ ਵੀ ਉਸੇ ਤਰ੍ਹਾਂ ਹੀ ਉਸ ਦਾ ਜਵਾਬ ਦਿੱਤਾ ਜਾਵੇ ਜੀ। ਔਰ ਅੱਜ ਅਸੀਂ ਜੋ ਉਸ ਦੇ ਵਿੱਚ ਸ਼ਹੀਦ ਹੋਏ ਹਨ, ਮਾਰੇ ਗਏ ਹਨ, ਉਹਨਾਂ ਦੀ ਆਤਮਾ ਦੀ ਸ਼ਾਂਤੀ ਦੇ ਲਈ ਅੱਜ ਇੱਕ ਕੈਂਡਲ ਮਾਰਚ ਜੋ ਕਿ ਕੱਢਿਆ ਗਿਆ ਸੀ ਔਰ ਸਾਰੇ ਸਾਥੀਆਂ ਨੇ ਬਹੁਤ ਯੋਗਦਾਨ ਦਿੱਤਾ ਜੀ।
ਭਾਈ
ਰਮੇਸ਼ ਭਗਤ ਔਰ ਗੜੇ ਤੋਂ ਆ ਮੈਂ। ਔਰ ਮੈਨੂੰ ਅੱਜ ਜੋ ਅਸੀਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਪਹਿਲਗਾਮ ਦੇ ਵਿੱਚ ਜਿਹੜਾ ਪਰਯਟਕਾਂ ਦੇ ਨਾਲ ਇਹਨਾਂ ਨੇ ਉਗਰਵਾਦੀਆਂ ਨੇ ਗੋਲੀਆਂ ਮਾਰ ਕੇ ਉਹਨਾਂ ਦਾ ਧਰਮ ਪੁੱਛ ਕੇ ਉਹਨਾਂ ਨੂੰ ਮਤਲਬ ਮਾਰਿਆ, ਔਰ ਜਿਹੜੇ ਉੱਥੇ ਸਾਡੀਆਂ ਮਾਤਾ ਭੈਣਾਂ ਸੀ ਉਹਨਾਂ ਨਾਲ ਵੀ ਇਹਨਾਂ ਨੇ ਬੜੀ ਬਦਤਮੀਜ਼ੀ ਕੀਤੀ। ਤਾਂ ਮਤਲਬ ਅੱਜ ਪੂਰੇ ਦੇਸ਼ ਦੇ ਵਿੱਚ ਇਹਨਾਂ ਉਗਰਵਾਦ ਦੇ ਪ੍ਰਤੀ ਰੋਸ਼ ਹੈ, ਕਿਉਂਕਿ ਇਹ ਉਗਰਵਾਦ ਜੋ ਹੈ ਇਹਨੇ ਸਾਡੇ ਦੇਸ਼ ਨੂੰ ਮਤਲਬ ਬਹੁਤ ਜਿਹੜਾ ਉਹ ਦੁਖੀ ਕੀਤਾ ਹੋਇਆ, ਔਰ ਹੁਣ ਜਿਹੜਾ ਹੈ ਇਹ ਉਗਰਵਾਦ ਦੇ ਖਿਲਾਫ ਪੂਰਾ ਦੇਸ਼ ਜਿਹੜਾ ਉਹ ਜਾਗ ਉੱਠਿਆ। ਔਰ ਅਸੀਂ ਸਾਰੇ ਮਿਲ ਕੇ, ਸਾਰੇ ਦੇਸ਼ ਵਾਸੀ ਮਿਲ ਕੇ ਆਪਣੇ ਪ੍ਰਧਾਨ ਮੰਤਰੀ ਤੋਂ ਅਪੀਲ ਕਰਦੇ ਹਾਂ ਕਿ ਜਿਸ ਤਰ੍ਹਾਂ ਇਹਨਾਂ ਨੇ ਸਾਡੇ ਘਰ ਆ ਕੇ ਸਾਡੇ ਨਿਹੱਥੇ ਲੋਕਾਂ ਦੇ ਉੱਪਰ ਹਮਲਾ ਕੀਤਾ, ਤੇ ਅਸੀਂ ਚਾਹੁੰਦੇ ਕਿ ਸਾਡੇ ਦੇਸ਼ ਦੀ ਜਿਹੜੀ ਸੈਨਾ ਹੈ ਉਹ ਇਹਨਾਂ ਦੇ ਘਰ ਜਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਠੋਕ ਕੇ ਇਹਨਾਂ ਦੀ ਨਾਨੀ ਯਾਦ ਕਰਾ ਕੇ ਤੇ ਫਿਰ ਸਾਡੇ ਜਿਹੜੇ ਆ ਉਹ ਵਾਪਸ ਆਉਣ, ਤਾਂ ਸਾਡੇ ਜਿਹੜੇ ਸ਼ਹੀਦ ਹੋਏ ਨੇ ਲੋਕ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ।
ਉਹਨਾਂ ਦੀ ਆਤਮਾ ਨੂੰ ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ।
ਮੈਂ ਸ਼ਿਵ ਸੈਨਾ ਉੱਤਰ ਭਾਰਤ ਤੋਂ ਰਾਸ਼ਟਰੀ ਪ੍ਰਮੁੱਖ ਦੀਪਕ ਜਲੰਧਰੀ। ਮੈਂ ਕੱਲ੍ਹ ਵੀ ਇੱਕ ਵਾਈਟ ਦਿੱਤੀ ਸੀ, ਅੱਜ ਵੀ ਤੁਹਾਡੇ ਮੀਡੀਆ ਰਾਹੀਂ ਮੋਦੀ ਸਾਹਿਬ ਨੂੰ ਕਹਿਣ ਲੱਗਾ, ਪਾਕਿਸਤਾਨ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ, 3 ਮਈ ਨੂੰ ਅਸੀਂ ਪਹਿਲਗਾਮ ਆ ਰਹੇ ਹਾਂ ਆਪਣੀ ਪੂਰੀ ਟੀਮ ਦੇ ਨਾਲ। ਰੋਕ ਸਕਦਾ ਤਾਂ ਸਾਨੂੰ ਰੋਕ ਲਵੇ। ਪਾਕਿਸਤਾਨ ਦੀ ਧਰਤੀ ਦੇ ਉੱਤੇ ਅਸੀਂ ਪੁਤਲੇ ਵੀ ਫੂਕਾਂਗੇ ਪਹਿਲਗਾਮ ਜਾ ਕੇ, ਅਸੀਂ ਉਹਦੇ ਝੰਡੇ ਵੀ ਸਾੜਾਂਗੇ। ਜੇ ਹਿੰਮਤ ਹੈਗੀ ਆ ਤੇ ਸ਼ਿਵ ਸੈਨਾ ਨਾਲ ਆਹਮਣੇ ਸਾਹਮਣੇ ਆ ਕੇ ਟੱਕਰ ਲਵੇ, ਪਰ ਹਿੰਦੂਆਂ ਦੇ ਉੱਤੇ ਨਿਹੱਥੇ ਵਾਰ ਕਰਨੇ ਬੰਦ ਕਰੇ। ਅਸੀਂ ਮੂੰਹ ਤੋੜ ਜਵਾਬ ਦੇਣਾ ਜਾਣਦੇ ਹਾਂ। ਅਸੀਂ ਨਾ ਡਰੇ ਸੀ, ਨਾ ਡਰਦੇ ਹਾਂ।
ਪਾਕਿਸਤਾਨ।
ਮੁਰਦਾਬਾਦ।
ਮੈਂ ਆਮ ਆਦਮੀ ਪਾਰਟੀ ਤੋਂ ਬਲਾਕ ਪ੍ਰਧਾਨ ਰਵਿੰਦਰ ਕੌਰ ਰਾਜੀ। ਮੈਂ ਜਿਹੜਾ ਕਿ ਕਸ਼ਮੀਰ ਤੇ ਇੱਕ ਇੰਨਾ ਵੱਡਾ ਕਾਂਡ ਹੋਇਆ ਨਿਹੱਥੇ ਲੋਕਾਂ ਦੇ ਉੱਤੇ, ਜਿਹੜਾ ਇਹਨਾਂ ਨੇ ਇੰਨਾ ਜ਼ਿਆਦਾ ਮਤਲਬ ਕਿ ਜਿਹੜੇ ਦੇਖੋ ਕਿ ਜਿਹੜੇ ਕੰਮ ਨਹੀਂ ਕਰਨੇ ਚਾਹੀਦੇ ਸੀ ਉਹ ਜਿਹੜੇ ਇਹਨਾਂ ਨੇ ਕੀਤੇ। ਇੱਕ ਤਾਂ ਇਹਦੇ ਨਾਲ ਸਾਨੂੰ ਨਹੀਂ, ਸਾਡੇ ਵਿੱਚ ਬਹੁਤ ਜ਼ਿਆਦਾ ਬੰਦੇ ਮਾਰੇ ਗਏ, ਠੀਕ ਹੈ, ਸਾਨੂੰ ਬੜਾ ਦੁੱਖ ਆ, ਅਸੀਂ ਉਹਨਾਂ ਨੂੰ ਸ਼ਰਧਾਂਜਲੀ ਵੀ ਦਿੰਦੇ ਹਾਂ, ਪਰ ਇਸ ਚੀਜ਼ ਦਾ ਉਹਨਾਂ ਨੂੰ ਮਾਰਨ ਤੋਂ ਬਾਅਦ ਕਸ਼ਮੀਰ ਦਾ ਕੀ ਹਾਲ ਹੋਣਾ ਉਹ ਸੋਚ ਲੈਣ। ਜਿਹੜਾ ਕਿ ਕਸ਼ਮੀਰ ਇੱਕ ਟੂਰਿਜ਼ਮ ਦੇ ਉੱਤੇ ਡਿਪੈਂਡ ਹੈਗਾ, ਸਾਰਾ ਕਾਰੋਬਾਰ ਉਹਨਾਂ ਦਾ ਟੂਰਿਜ਼ਮ ਤੇ ਹੈਗਾ ਆ। ਜੇ ਉਹ ਇਸ ਤਰ੍ਹਾਂ ਦੇ ਕੰਮ ਕਰਨਗੇ ਤੇ ਕਸ਼ਮੀਰ ਇਹ ਨਾ ਸੋਚਣ ਕਿ ਉਹ ਹਿੰਦੂਆਂ ਨੂੰ ਡਰਾ ਦੇਣਗੇ ਜਾਂ ਸਿੱਖਾਂ ਨੂੰ ਡਰਾ ਦੇਣਗੇ, ਇਹ ਗੱਲ ਨਹੀਂ ਹੋਣੀ ਉਹਨਾਂ ਕੋਲੋਂ। ਸਾਰਿਆਂ ਨੇ ਡਟ ਕੇ ਮੁਕਾਬਲਾ ਕਰਨਾ ਆ। ਅਸੀਂ ਹਿੰਦੂ, ਮੁਸਲਿਮ, ਸਿੱਖ, ਈਸਾਈ ਭਾਈ ਭਾਈ ਬਣੇ ਹੋਏ ਆ। ਇਹਨਾਂ ਨੂੰ ਕੋਸ਼ਿਸ਼ ਨਹੀਂ ਕਰਨੀ ਚਾਹੀਦੀ ਤੋੜਨੇ ਦੀ। ਇਹਨਾਂ ਨੂੰ ਜੇ ਤੋੜਨਗੇ ਤੇ ਇਹ ਆਪ ਇਸ ਦਾ ਨੁਕਸਾਨ ਉਠਾਉਣਗੇ। ਸੋ ਮੇਰੀ ਜਿਹੜੇ ਸਾਡੇ ਸ਼ਹੀਦ ਹੋਏ ਉਹਨਾਂ ਨੂੰ ਸ਼ਰਧਾਂਜਲੀ ਆ ਤੇ ਨਾਲੇ ਨਸੀਹਤ ਆ ਜਿਨ੍ਹਾਂ ਨੇ ਕੰਮ ਕੀਤਾ ਆ ਉਹਨਾਂ ਨੂੰ ਕਿ ਅੱਗੇ ਤੋਂ ਸੋਚ ਕੇ ਕੰਮ ਕਰਨ ਕਿ ਹਿੰਦੂ, ਸਿੱਖ, ਈਸਾਈ ਜਿਹੜੇ ਹੈਗੇ ਉਹ ਵੰਡੇ ਹੋਏ ਨਹੀਂ ਹੈਗੇ ਆ। ਉਹਨਾਂ ਦੇ ਸਾਂਝੇ ਤਿਉਹਾਰ ਆ, ਸਾਂਝੇ ਉਹ ਮੁਹੱਲਿਆਂ 'ਚ ਰਹਿੰਦੇ ਹੈਗੇ ਆ, ਸਾਂਝੇ ਉਹਨਾਂ ਦੇ ਕਾਰੋਬਾਰ ਹੈਗੇ ਆ, ਸਾਂਝੇ ਧਰਮ ਹੈਗੇ ਆ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਆ। ਸੋ ਮੇਰੀ ਇਹੀ ਅਪੀਲ ਆ ਕਿ ਇਹ ਕੰਮ ਸਾਡੇ ਇੰਡੀਆ 'ਚ ਨਹੀਂ ਹੋਣੇ ਚਾਹੀਦੇ। ਮੈਨੂੰ ਮੋਦੀ ਸਾਹਿਬ ਨੂੰ ਵੀ ਅਪੀਲ ਹੈਗੀ ਕਿ ਸਾਡੇ ਹੱਥ ਜੋੜ ਕੇ ਬੇਨਤੀ ਹੈਗੀ ਕਿ ਇਹ ਕੰਮ ਨਾ ਹੋ ਜਾਣ। ਆਪਣੀਆਂ ਇੰਟੈਲੀਜੈਂਸੀਆਂ ਇੰਨੀਆਂ ਅੱਛੀਆਂ ਕਰਨ ਕਿ ਉਹਨਾਂ ਇੰਟੈਲੀਜੈਂਸੀਆਂ ਨੂੰ ਪਹਿਲਾਂ ਹੀ ਖਬਰ ਹੋ ਜਾਵੇ ਕਿ ਇਹ ਕੀ ਕੰਮ ਹੋ ਰਹੇ। ਇਹਦਾ ਮਤਲਬ ਕਿਹਦੀ ਕਮਜ਼ੋਰੀ ਹੈ? ਸਾਡੀ ਇੰਟੈਲੀਜੈਂਸੀ ਦੀ ਕਮਜ਼ੋਰੀ ਹੈ ਕਿ ਜਿਹੜਾ ਉਹਨਾਂ ਦੀ ਇੰਨੀ ਦਮ ਹੋ ਗਈ ਕਿ ਆ ਕੇ ਉਹਨਾਂ ਨੇ ਸਾਡੇ ਤੇ ਅਟੈਕ ਕਰਤਾ, ਸਾਡੇ ਨਿਹੱਥੇ ਬੰਦਿਆਂ ਤੇ। ਹਾਂ, ਦਮ ਸੀਗੀ, ਮਾਰਦੇ, ਸਾਡੇ ਆਰਮੀ ਨਾਲ ਮੁਕਾਬਲਾ ਕਰਦੇ, ਕਿਸੇ ਨਾਲ ਕਰਦੇ, ਫਿਰ ਉਹਨਾਂ ਨੂੰ ਸਬਕ ਸਿਖਾਉਂਦੇ, ਠੀਕ ਹੈ। ਜਿਹੜੇ ਨਿਹੱਥੇ ਬੰਦੇ ਆ ਉਹਨਾਂ ਤੇ ਅਟੈਕ ਕੀਤਾ, ਉਹ ਕਾਇਰਾਨਾ ਇੱਕ ਗੱਲ ਹੈਗੀ। ਸੋ ਮੇਰੀ ਸ਼ਰਧਾਂਜਲੀ ਹੈ ਜਿਹੜੇ ਮਾਰੇ ਗਏ ਆ।
ਤੇ ਬਾਕੀ ਅਪੀਲ ਇਹੀ ਆ ਕਿ ਅਸੀਂ ਸਾਰੇ ਜਣੇ ਰਲ ਮਿਲ ਕੇ ਰਹੀਏ, ਸੁਖ ਸ਼ਾਂਤੀ ਨਾਲ ਰਹੀਏ, ਅਸੀਂ ਆਪਸ 'ਚ ਨਾ ਆਪਣੇ ਰਿਲੇਸ਼ਨ ਖਰਾਬ ਕਰੀਏ, ਆਪਣਾ ਭਾਈਚਾਰਾ ਬਣਾਈ ਰੱਖੀਏ।
ਆਪਸੀ ਭਾਈਚਾਰਾ ਬਣਾਈ ਰੱਖੀਏ।
Thank you so much.
Pakistan ਮੁਰਦਾਬਾਦ! ਉਗਰਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ!
ਤੁਸੀਂ ਦੇਖ ਰਹੇ ਹੋ VANDE BHARAT LIVE TV NEWS।
ਮਾਤਾ ਕੀ ਹਿੰਦੁਸਤਾਨ ਜਿੰਦਾਬਾਦ!
ਬਸ ਬਸ ਕਰ।
ਹਿੰਦੁਸਤਾਨ ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ!